ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ। ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ। ਸਤਿਨਾਮ।
ਜੈਕਾਰਿਆਂ ਦੀ ਗੂੰਜ 'ਚ ਅੱਜ ਇਹ ਕਾਰ ਸੇਵਾ ਆਰੰਭ ਹੋਈ ਹੈ।
ਪਾਤਸ਼ਾਹ ਜੀ, ਆਪ ਜੀ ਦੇ ਪਾਵਨ ਪਵਿੱਤਰ ਗੁਰਬਾਣੀ ਦੇ ਫਰਮਾਨ ਹਨ, ਸੇਵਕ ਕੋ ਸੇਵਾ ਬਨ ਆਈ, ਹੁਕਮ ਬੂਝ ਪਰਮ ਗਤ ਪਾਈ। ਸਾ ਸੇਵਾ ਕੀਤੀ ਸਫਲ ਹੈ, ਜਿਤ ਸਤਿਗੁਰ ਕਾ ਮਨ ਮੰਨੇ। ਜਾਂ ਸਤਿਗੁਰ ਕਾ ਮਨ ਮੰਨਿਆ ਤਾ ਪਾਪ ਕਸਮਲ ਭੰਨੇ। ਦੀਨ ਦਿਆਲ ਸਤਿਗੁਰੂ ਸੋਢੀ ਸੁਲਤਾਨ ਪਿਤਾ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਸਾਹਿਬ ਜੀਓ, ਆਪ ਜੀ ਦੇ ਮੁਬਾਰਕ ਅਸਥਾਨ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਨਾਲ ਸੰਬੰਧਿਤ Gurdwara Kaulsar Sahib ਜੀ ਦੇ ਪਾਵਨ ਪਵਿੱਤਰ ਅਸਥਾਨਾਂ ਦੇ ਸਰੋਵਰਾਂ ਦੀਆਂ ਸੇਵਾਵਾਂ ਆਪ ਜੀ ਦੇ ਦਰ ਘਰ ਦੇ ਸੇਵਕ ਬੀਬੀ ਕੌਲਾਂ ਜੀ ਭਲਾਈ ਕੇਂਦਰ ਟਰਸਟ, ਭਾਈ ਸਾਹਿਬ ਭਾਈ ਗੁਰ ਇਕਬਾਲ ਸਿੰਘ ਜੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ੍ਰੀ ਦਰਬਾਰ ਸਾਹਿਬ ਜੀ ਦੇ ਸਮੁੱਚੇ ਪ੍ਰਬੰਧ ਵੱਲੋਂ ਬੇਅੰਤ ਸੰਗਤਾਂ ਦੇ ਸਹਿਯੋਗ ਦੇ ਨਾਲ ਆਰੰਭ ਕਰਨ ਤੋਂ ਪਹਿਲਾਂ ਗੁਰਮਤਿ ਦੀਵਾਨ ਸਜੇ। ਸਜੇ ਹੋਏ ਦੀਵਾਨਾਂ ਵਿੱਚ ਗੁਰਬਾਣੀ ਦਾ ਕੀਰਤਨ, ਗੁਰਬਾਣੀ ਦੇ ਜਾਪ ਹੋਏ। ਗੁਰੂ ਜਸ ਕਰਦਿਆਂ ਬੇਅੰਤ ਭੁੱਲਾਂ ਦੀ ਮੁਆਫੀ ਬਖਸ਼ਣੀ, ਦਰ ਆਈ ਸੰਗਤ ਦੀ ਹਾਜ਼ਰੀ, ਤਿਲ ਫੁੱਲ ਭੇਟਾਵਾਂ ਦਰ ਤੇ ਪ੍ਰਵਾਨ ਕਰਨੀਆਂ। ਇਹਨਾਂ ਸੇਵਾਵਾਂ ਵਿੱਚ ਜਿਨ੍ਹਾਂ ਸੰਗਤਾਂ ਨੇ ਮਨ ਧਨ ਤਨ ਕਰਕੇ ਸੇਵਾਵਾਂ ਕਰ ਰਹੇ ਹਨ, ਸਭਨਾਂ ਦੀਆਂ ਸੇਵਾਵਾਂ ਹਾਜ਼ਰੀਆਂ ਆਪਣੇ ਦਰ ਤੇ ਪ੍ਰਵਾਨ ਕਰਨੀਆਂ। ਸੀਸ ਤੇ ਮਿਹਰ ਭਰਿਆ ਹੱਥ ਰੱਖ ਕੇ ਇਹ ਕਾਰਜ ਆਪ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ। ਵਾਹਿਗੁਰੂ ਜੀ ਕਾ ਖਾਲਸਾ।
ਜੀ ਕੀ ਫਤਿਹ। ਤੁਮਰਾ ਆਗਿਆ ਭਈ ਅਕਾਲ ਕੀ, ਸਭ ਸਿੱਖਣ ਕੋ ਹੁਕਮ ਹੈ।
ਸਤਿਨਾਮ। ਹਾਂ, ਸੰਗਤਾਂ ਜੈਕਾਰਾ ਬੁਲਾਓ ਗੱਜ ਕੇ। ਬਹੁਤ ਸ਼ੁਕਰਾਨੇ ਮਹਾਰਾਜ ਜੀ, ਸਮਾਂ ਬਖਸ਼ਿਆ। ਹੁਣ ਬੋਲੇ ਸੋ ਨਿਹਾਲ। ਸਿੰਘ ਸਾਹਿਬ ਗਿਆਨੀ ਗੁਰਵਿੰਦਰ ਸਿੰਘ ਜੀ।
ਉਹ ਸਾਬਕਾ ਜਨਰਲ ਸਕੱਤਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪ੍ਰਧਾਨ ਐਡਵੋਕੇਟ ਰਜਿੰਦਰ ਸਿੰਘ ਧਾਮੀ, ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਦਾ ਜਿਹੜਾ ਟੱਪ ਲਾਇਆ ਗਿਆ ਹੈ, ਜੈਕਾਰਿਆਂ ਦੀ ਗੂੰਜ 'ਚ ਅੱਜ ਇਹ ਕਾਰ ਸੇਵਾ ਆਰੰਭ ਹੋਈ ਹੈ।
ਸਰੋਵਰਾਂ ਦੀ ਕਾਰ ਸੇਵਾ ਬਹੁਤ ਮੈਂ ਕਹਿ ਲਵਾਂ ਕਰਮਾਂ ਵਾਲੇ ਸਰੀਰਾਂ ਦੇ ਹਿੱਸੇ ਆਉਂਦੀ ਆ, ਤੇ ਅੱਜ ਇਹ ਕਾਰ ਸੇਵਾ ਦੀ ਪ੍ਰਾਰੰਭਤਾ ਅਰਦਾਸ ਕਰਕੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਮੁੱਖ ਗ੍ਰੰਥੀ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਔਰ ਸਾਡੇ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਗ੍ਰੰਥੀ ਸਾਹਿਬਾਨ ਗਿਆਨੀ ਗੁਰਮਿੰਦਰ ਸਿੰਘ ਜੀ, ਗਿਆਨੀ ਬਲਜੀਤ ਸਿੰਘ ਜੀ, ਗਿਆਨੀ ਕੇਵਲ ਸਿੰਘ ਜੀ ਤੇ ਸਾਡੇ ਬਾਬਾ ਬਿਧੀ ਚੰਦ ਅੰਸ ਬੰਸ ਵਿੱਚੋਂ ਸਾਡੀ ਨਿਹੰਗ ਸਿੰਘਾਂ ਦੀ ਸਰਮੌਰ ਜਥੇਬੰਦੀ ਬਾਬਾ ਅਵਤਾਰ ਸਿੰਘ ਜੀ, ਤਰਨਾ ਦਲ ਬਾਬਾ ਬਕਾਲਾ ਵੱਲੋਂ ਬਾਬਾ ਜੋਗਾ ਸਿੰਘ ਜੀ ਤੇ ਬਹੁਤ ਸਤਿਕਾਰ ਸਾਡੇ ਮੈਂਬਰ ਸਾਹਿਬਾਨ, ਐਗਜ਼ੈਕਟਿਵ ਦੇ ਮੈਂਬਰ ਸਾਹਿਬਾਨ ਸਾਰੇ ਪਹੁੰਚੇ ਆ। ਸੋ ਮੈਂ ਸਮਝਦਾ ਅੱਜ ਬੜਾ ਸੁਭਾਗਾ ਸਮਾਂ ਆ ਜਿੱਥੋਂ ਆਪਾਂ ਖੜੇ ਆ। ਇਹ ਮੈਨੂੰ ਚੇਤਾ ਜਦੋਂ ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਜੀ ਟੌਹੜਾ ਨੇ ਅਖੀਰਲੀ ਵਾਰੀ ਸੱਚਖੰਡ ਸ੍ਰੀ ਦਰਬਾਰ ਸਾਹਿਬ ਜੀ ਦੀ ਕਾਰ ਸੇਵਾ ਪ੍ਰਾਰੰਭ ਹੋਈ ਸੀ ਤੇ ਮੈਨੂੰ ਉਹ ਬੋਲ ਚੇਤੇ ਆ, ਬਾਦਲ ਸਾਹਿਬ ਨੂੰ ਹੱਥ ਫੜ ਕੇ ਕਹਿੰਦੇ ਵੀ ਇਹ ਜਿਹੜੀ ਮਿੱਟੀ ਆ ਇਹ ਕੰਚਨ ਆ, ਇਹ ਇਹ ਸਤਿਗੁਰ ਜੀ ਤੋਂ ਸੁਭਾਗਾ ਸਮਾਂ ਹੋਵੇ ਤਾਂ ਇਹ ਛਿੰਨ ਜਿਹੜੇ ਹਿੱਸੇ ਆਉਂਦੇ ਆ। ਤੇ ਉਹਨਾਂ ਨੇ ਆਪ ਵੀ ਆਪਣੇ ਮੂੰਹ ਤੇ ਸਾਰੇ ਉਹ ਉਹਦਾ ਮਿੱਟੀ ਦਾ, ਕਿਉਂਕਿ ਸੁੱਕੀ ਸੀ, ਲੇਪ ਕੀਤਾ। ਤੋਂ ਮੇਰਾ ਕਹਿਣ ਤੋਂ ਭਾਵ ਕਿ ਇਹ ਪਵਿੱਤਰ ਸਰੋਵਰਾਂ ਦੀ ਜਿਹੜੀ ਸੇਵਾ ਆ ਇਹ ਕਰਮਾਂ ਨਾਲ ਹਿੱਸੇ ਆਉਂਦੀ ਆ ਤੇ Gurdwara Kaulsar Sahib ਇਹਦੀ ਅੱਜ ਜਿਹੜੀ ਆ ਇਹ ਪਵਿੱਤਰ ਸਰੋਵਰ ਦੀ ਉਹ ਕਾਰ ਸੇਵਾ ਆਰੰਭ ਹੋਈ ਆ। ਸੋ ਮੈਂ ਸਾਰੀਆਂ ਸੰਗਤਾਂ ਨੂੰ ਬਹੁਤ ਬਹੁਤ ਵਧਾਈ ਵੀ ਦਿੰਦਾ ਤੇ ਕਾਮਨਾ ਵੀ ਕਰਦਾ ਕਿ ਜਿੰਨੇ ਵੀ ਮਾਈ ਭਾਈ ਵੱਧ ਤੋਂ ਵੱਧ ਇਹਦਾ ਆਪਣਾ ਯੋਗਦਾਨ ਪਾ ਕੇ ਇਸ ਇਹ ਕਾਰ ਸੇਵਾ ਬਾਬਾ ਗੁਰਇਕਬਾਲ ਸਿੰਘ ਜੀ, ਬੀਬੀ ਕੌਲਾਂ ਦਾ ਜਿਹੜੇ ਸਥਾਨ ਦੇ ਵਿੱਚ ਜਿਹੜੇ ਆਪਣੇ ਉਸੇ ਹੀ ਸਥਾਨ ਤੇ ਸੇਵਾ ਵੀ ਕਰਵਾਉਂਦੇ ਨਾਲ ਉਹਨਾਂ ਨੂੰ ਇਹ ਸੌਂਪੀ ਗਈ ਆ। ਤੇ ਮੇਰਾ ਲੱਗਦਾ ਜਿਵੇਂ ਸੰਗਤ ਦਾ ਉਤਸ਼ਾਹ ਆ, ਇਹ ਥੋੜੇ ਕੁ ਦਿਨਾਂ ਦੇ ਵਿੱਚ ਜਿਹੜੀ ਆ ਉਹ ਸੰਪੂਰਨ ਹੋ ਜਾਣੀ ਆ।
Kaulsar Sahib ji ਦੀ ਸ਼੍ਰੋਮਣੀ ਕਮੇਟੀ ਵੱਲੋਂ ਇਹ ਸਰੋਵਰ ਦੀ ਕਾਰ ਸੇਵਾ ਜਿਹੜੀ ਹੈ ਜੀ ਉਹ ਸੌਂਪੀ ਗਈ ਹੈ ਤੇ ਸੰਗਤਾਂ 'ਚ ਬਹੁਤ ਉਤਸ਼ਾਹ ਹੈ। ਸ਼ਾਇਦ ਕੱਲ੍ਹ ਦਾ ਅੱਧਾ ਦਿਨ ਹੀ ਲੱਗੇ, ਅੱਜ ਵੀ ਕਾਰਜ ਕਾਫੀ ਸਾਰਾ ਹੋ ਜਾਣਾ ਫਤਿਹ। ਸਾਰੇ ਸਿੰਘ ਸਾਹਿਬਾ ਜੀ ਨੇ, ਹੋਰਨਾਂ ਨੇ ਆਪ ਆ ਕੇ ਇਸ ਸਮੇਂ ਨੂੰ ਸਾਨੂੰ ਸਾਰਿਆਂ ਨੂੰ ਨਿਵਾਜਿਆ। ਆਪ ਜੀ ਅਰਦਾਸ ਕਰਿਓ ਸਾਰੀਆਂ ਸੰਗਤਾਂ ਇਸੇ ਤਰ੍ਹਾਂ ਪ੍ਰੇਮ ਸ਼ਰਧਾ ਦੇ ਨਾਲ।
ਯੋਜਨਾ ਕੀ ਹੈ ਭਾਈ ਸਾਹਿਬ, ਇੱਥੋਂ ਕੋਈ ਰੰਗ ਰੋਗਨ ਵੀ ਕੀਤਾ?
ਹਾਂਜੀ, ਉਹ ਕੀਤਾ ਜਾਏਗਾ ਜੀ। ਹਾਂਜੀ, ਪਹਿਲੇ ਰੰਗ ਤਕਰੀਬਨ ਸਾਰਾ ਸਮਾਨ ਰੰਗ ਰੋਗਨ ਦਾ ਵੀ ਆ ਚੁੱਕਾ ਹੈ। ਕਾਰ ਸੇਵਾ ਤੋਂ ਬਾਅਦ ਜਿਹੜਾ ਇਹ ਥੱਲਵੇਂ ਤਿੰਨ ਚਾਰ ਪੌੜ ਨਹੀਂ ਕਰੀਦੇ, ਉਤਲੇ ਸਾਰੇ ਦਸ ਬਾਰਾਂ ਪੌੜ ਜਿਹੜੇ ਆ।
ਕਿੰਨੇ ਦਿਨਾਂ 'ਚ ਸਾਰੀ ਸੇਵਾ ਸੰਪੰਨ ਹੋ ਜਾਏਗੀ?
ਇਹ ਸੇਵਾ ਦੋ ਕੁ ਦਿਨਾਂ 'ਚ ਹੋ ਜਾਣੀ ਸੰਪੂਰਨ, ਜਿਹੜੀ ਥੱਲੇ ਕਾਰ ਸੇਵਾ ਜਿਹੜੀ ਫਿਰ ਆਪਾਂ ਜਲ ਛੱਡ ਦੇਣਾ ਤਿੰਨ ਚਾਰ ਪੌੜਾਂ ਤੱਕ। ਉਸ ਤੋਂ ਬਾਅਦ ਜਿਹੜੀ ਰੰਗ ਰੋਗਨ ਦੀ ਸੇਵਾ ਨੂੰ ਅੱਠ ਦਸ ਦਿਨ ਲੱਗਣਗੇ, ਤੀਹ ਚਾਲੀ ਬੰਦਿਆਂ ਦੀ ਟੀਮ, ਕਿਉਂਕਿ ਜਿਹੜਾ ਸਰੋਵਰ ਦੇ ਪੌੜਾਂ ਨੂੰ ਰੰਗ ਹੁੰਦਾ ਨਾ ਜੀ ਪਾਣੀ 'ਚ,
ਨਜ਼ਰ ਆ ਰਹੀ ਸੰਗਤਾਂ 'ਚ। ਕਿੰਨਾ ਕੁ ਕਰਮਾਂ ਵਾਲਾ ਮੰਨਦੇ ਹੋ ਕਿ ਇਹ ਸੇਵਾ ਤੁਹਾਡੇ ਲੇਖੇ ਆਈ ਹੈ?
ਇਹ ਬਹੁਤ ਬਹੁਤ ਵੱਡੇ ਭਾਗ ਸਤਿਗੁਰੂ ਸੱਚੇ ਪਾਤਸ਼ਾਹ ਨੇ ਨਿਵਾਜਿਆ ਜੀ, ਗਰੀਬਾਂ ਨੂੰ ਨਿਵਾਜਿਆ ਜੀ। ਵਾਹਿਗੁਰੂ।
ਅੱਜ ਬਾਰੇ ਜਰਾ ਦੱਸਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਅੱਜ ਆਪਣੇ ਗੁਰਦੁਆਰਾ ਕੌਲਸਰ ਦਾ ਜਿਹੜਾ ਬੀਬੀ ਗੁਰਦੁਆਰਾ ਕੌਲਾਂ ਜੀ ਦਾ ਸਰੋਵਰ ਆ, ਉਹਦੀ ਕਾਰ ਸੇਵਾ ਸ਼ੁਰੂ ਹੋਈ ਆ। ਬਹੁਤ ਸਾਰੀ ਸੰਗਤ ਇਸ ਸੇਵਾ ਵਿੱਚ ਹਾਜ਼ਰ ਹੋਈ ਆ, ਜਿੱਥੇ ਸਾਡੇ ਬਹੁਤ ਹੀ ਸਤਿਕਾਰਯੋਗ ਸਿੰਘ ਸਾਹਿਬਾਨ ਜਥੇਦਾਰ ਗਿਆਨੀ ਰਘਵੀਰ ਸਿੰਘ ਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਗ੍ਰੰਥੀ ਸਿੰਘ, ਮਾਨਯੋਗ ਪ੍ਰਧਾਨ ਸਾਹਿਬ ਭਾਈ ਹਰਜਿੰਦਰ ਸਿੰਘ ਜੀ ਧਾਮੀ, ਉਹ ਵਿਸ਼ੇਸ਼ ਤੌਰ ਤੇ ਇਹ ਸੇਵਾ ਦੇ ਆਰੰਭਤਾ ਵਿੱਚ ਹਾਜ਼ਰ ਹੋਏ ਨੇ। ਉੱਥੇ ਮੈਂ ਜਿੱਥੇ ਮੈਂ ਇਹਨਾਂ ਨੂੰ ਵਧਾਈ ਦਿੰਦਾ, ਉੱਥੇ ਮੈਂ ਸਾਰੀ ਸੰਗਤ ਨੂੰ ਵਧਾਈ ਦਿੰਦਾ, ਕਿਉਂਕਿ ਕਰਮਾਂ ਵਾਲਿਆਂ ਨੂੰ ਇਹ ਸੇਵਾ ਮਿਲਦੀ ਆ। ਮੈਂ ਸਾਰੀ ਸੰਗਤ ਜੋ ਅੱਜ ਇੱਥੇ ਸੇਵਾ ਵਿੱਚ ਹਾਜ਼ਰ ਹੋਈ ਆ, ਉਹਨਾਂ ਨੂੰ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ। ਸੰਗਤਾਂ ਦੇ ਉਤਸ਼ਾਹ ਤੋਂ ਲੱਗਦਾ ਵੀ ਇਹ ਘੱਟੋ ਘੱਟ ਤਿੰਨ ਚਾਰ ਦਿਨਾਂ ਦੇ ਵਿੱਚ ਇਹ ਸੇਵਾ ਜਿਹੜੀ ਹੈ ਮੁਕੰਮਲ ਹੋ ਜਾਣੀ ਆ ਜੀ।
ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ। ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ,
ਨਿਹਾਲ।
ਵਾਹਿਗੁਰੂ ਧੰਨ ਵਾਹਿਗੁਰੂ। ਸਤਿਨਾਮ
ਜੈਕਾਰਿਆਂ ਦੀ ਗੂੰਜ 'ਚ ਅੱਜ।
ਇਹ ਕਾਰ ਸੇਵਾ ਆਰੰਭ ਹੋਈ ਹੈ।
ਪਾਤਸ਼ਾਹ ਜੀ, ਆਪ ਜੀ ਦੇ ਪਾਵਨ ਪਵਿੱਤਰ ਗੁਰਬਾਣੀ ਦੇ ਫਰਮਾਨ ਹਨ, ਸੇਵਕ ਕੋ ਸੇਵਾ ਬਨ ਆਈ, ਹੁਕਮ ਬੂਝ ਪਰਮ ਗਤ ਪਾਈ। ਸਾ ਸੇਵਾ ਕੀਤੀ ਸਫਲ ਹੈ, ਜਿਤ ਸਤਿਗੁਰ ਕਾ ਮਨ ਮੰਨੇ। ਜਾਂ ਸਤਿਗੁਰ ਕਾ ਮਨ ਮੰਨਿਆ ਤਾ ਪਾਪ ਕਸਮਲ ਭੰਨੇ। ਦੀਨ ਦਿਆਲ ਸਤਿਗੁਰੂ ਸੋਢੀ ਸੁਲਤਾਨ ਪਿਤਾ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਸਾਹਿਬ ਜੀਓ, ਆਪ ਜੀ ਦੇ ਮੁਬਾਰਕ ਅਸਥਾਨ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਨਾਲ ਸੰਬੰਧਿਤ Gurdwara Kaulsar Sahib ਜੀ ਦੇ ਪਾਵਨ ਪਵਿੱਤਰ ਅਸਥਾਨਾਂ ਦੇ ਸਰੋਵਰਾਂ ਦੀਆਂ ਸੇਵਾਵਾਂ ਆਪ ਜੀ ਦੇ ਦਰ ਘਰ ਦੇ ਸੇਵਕ ਬੀਬੀ ਕੌਲਾਂ ਜੀ ਭਲਾਈ ਕੇਂਦਰ ਟਰਸਟ, ਭਾਈ ਸਾਹਿਬ ਭਾਈ ਗੁਰ ਇਕਬਾਲ ਸਿੰਘ ਜੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ੍ਰੀ ਦਰਬਾਰ ਸਾਹਿਬ ਜੀ ਦੇ ਸਮੁੱਚੇ ਪ੍ਰਬੰਧ ਵੱਲੋਂ ਬੇਅੰਤ ਸੰਗਤਾਂ ਦੇ ਸਹਿਯੋਗ ਦੇ ਨਾਲ ਆਰੰਭ ਕਰਨ ਤੋਂ ਪਹਿਲਾਂ ਗੁਰਮਤਿ ਦੀਵਾਨ ਸਜੇ, ਸਜੇ ਹੋਏ ਦੀਵਾਨਾਂ ਵਿੱਚ ਗੁਰਬਾਣੀ ਦਾ ਕੀਰਤਨ, ਗੁਰਬਾਣੀ ਦੇ ਜਾਪ ਹੋਏ। ਗੁਰੂ ਜਸ ਕਰਦਿਆਂ ਬੇਅੰਤ ਭੁੱਲਾਂ ਦੀ ਮੁਆਫੀ ਬਖਸ਼ਣੀ, ਦਰ ਆਈ ਸੰਗਤ ਦੀ ਹਾਜ਼ਰੀ, ਤਿਲ ਫੁੱਲ ਭੇਟਾਵਾਂ ਦਰ ਤੇ ਪ੍ਰਵਾਨ ਕਰਨੀਆਂ। ਇਹਨਾਂ ਸੇਵਾਵਾਂ ਵਿੱਚ ਜਿਨ੍ਹਾਂ ਸੰਗਤਾਂ ਨੇ ਮਨ ਧਨ ਤਨ ਕਰਕੇ ਸੇਵਾਵਾਂ ਕਰ ਰਹੇ ਹਨ, ਸਭਨਾਂ ਦੀਆਂ ਸੇਵਾਵਾਂ ਹਾਜ਼ਰੀਆਂ ਆਪਣੇ ਦਰ ਤੇ ਪ੍ਰਵਾਨ ਕਰਨੀਆਂ। ਸੀਸ ਤੇ ਮਿਹਰ ਭਰਿਆ ਹੱਥ ਰੱਖ ਕੇ ਇਹ ਕਾਰਜ ਆਪ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਮਰਾ ਆਗਿਆ ਭਈ ਅਕਾਲ ਕੀ, ਸਭ ਸਿੱਖਣ ਕੋ ਹੁਕਮ ਹੈ।
ਸਤਿਨਾਮ। ਹਾਂ, ਸੰਗਤਾਂ ਜੈਕਾਰਾ ਬੁਲਾਓ ਗੱਜ ਕੇ। ਬਹੁਤ ਸ਼ੁਕਰਾਨੇ ਮਹਾਰਾਜ ਜੀ, ਸਮਾਂ ਬਖਸ਼ਿਆ। ਹੁਣ ਬੋਲੇ ਸੋ ਨਿਹਾਲ। ਸਿੰਘ ਸਾਹਿਬ ਗਿਆਨੀ ਗੁਰਵਿੰਦਰ ਸਿੰਘ ਜੀ।
ਉਹ ਸਾਬਕਾ ਜਨਰਲ ਸਕੱਤਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪ੍ਰਧਾਨ ਐਡਵੋਕੇਟ ਰਜਿੰਦਰ ਸਿੰਘ ਧਾਮੀ, ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਦਾ ਜਿਹੜਾ ਟੱਪ ਲਾਇਆ ਗਿਆ ਹੈ, ਜੈਕਾਰਿਆਂ ਦੀ ਗੂੰਜ 'ਚ ਅੱਜ ਇਹ ਕਾਰ ਸੇਵਾ ਆਰੰਭ ਹੋਈ ਹੈ।
ਸਰੋਵਰਾਂ ਦੀ ਕਾਰ ਸੇਵਾ ਬਹੁਤ ਮੈਂ ਕਹਿ ਲਵਾਂ ਕਰਮਾਂ ਵਾਲੇ ਸਰੀਰਾਂ ਦੇ ਹਿੱਸੇ ਆਉਂਦੀ ਆ, ਤੇ ਅੱਜ ਇਹ ਕਾਰ ਸੇਵਾ ਦੀ ਪ੍ਰਾਰੰਭਤਾ ਅਰਦਾਸ ਕਰਕੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਮੁੱਖ ਗ੍ਰੰਥੀ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਔਰ ਸਾਡੇ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਗ੍ਰੰਥੀ ਸਾਹਿਬਾਨ ਗਿਆਨੀ ਗੁਰਮਿੰਦਰ ਸਿੰਘ ਜੀ, ਗਿਆਨੀ ਬਲਜੀਤ ਸਿੰਘ ਜੀ, ਗਿਆਨੀ ਕੇਵਲ ਸਿੰਘ ਜੀ ਤੇ ਸਾਡੇ ਬਾਬਾ ਬਿਧੀ ਚੰਦ ਅੰਸ ਬੰਸ ਵਿੱਚੋਂ ਸਾਡੀ ਨਿਹੰਗ ਸਿੰਘਾਂ ਦੀ ਸਰਮੌਰ ਜਥੇਬੰਦੀ ਬਾਬਾ ਅਵਤਾਰ ਸਿੰਘ ਜੀ, ਤਰਨਾ ਦਲ ਬਾਬਾ ਬਕਾਲਾ ਵੱਲੋਂ ਬਾਬਾ ਜੋਗਾ ਸਿੰਘ ਜੀ ਤੇ ਬਹੁਤ ਸਤਿਕਾਰ ਸਾਡੇ ਮੈਂਬਰ ਸਾਹਿਬਾਨ, ਐਗਜ਼ੈਕਟਿਵ ਦੇ ਮੈਂਬਰ ਸਾਹਿਬਾਨ ਸਾਰੇ ਪਹੁੰਚੇ ਆ। ਸੋ ਮੈਂ ਸਮਝਦਾ ਅੱਜ ਬੜਾ ਸੁਭਾਗਾ ਸਮਾਂ ਆ ਜਿੱਥੋਂ ਆਪਾਂ ਖੜੇ ਆ। ਇਹ ਮੈਨੂੰ ਚੇਤਾ ਜਦੋਂ ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਜੀ ਟੌਹੜਾ ਨੇ ਅਖੀਰਲੀ ਵਾਰੀ ਸੱਚਖੰਡ ਸ੍ਰੀ ਦਰਬਾਰ ਸਾਹਿਬ ਜੀ ਦੀ ਕਾਰ ਸੇਵਾ ਪ੍ਰਾਰੰਭ ਹੋਈ ਸੀ, ਤੇ ਮੈਨੂੰ ਉਹ ਬੋਲ ਚੇਤੇ ਆ, ਬਾਦਲ ਸਾਹਿਬ ਨੂੰ ਹੱਥ ਫੜ ਕੇ ਕਹਿੰਦੇ ਵੀ ਇਹ ਜਿਹੜੀ ਮਿੱਟੀ ਆ ਇਹ ਕੰਚਨ ਆ, ਇਹ ਇਹ ਸਤਿਗੁਰ ਜੀ ਤੋਂ ਸੁਭਾਗਾ ਸਮਾਂ ਹੋਵੇ ਤਾਂ ਇਹ ਛਿੰਨ ਜਿਹੜੇ ਹਿੱਸੇ ਆਉਂਦੇ ਆ। ਤੇ ਉਹਨਾਂ ਨੇ ਆਪ ਵੀ ਆਪਣੇ ਮੂੰਹ ਤੇ ਸਾਰੇ ਉਹ ਉਹਦਾ ਮਿੱਟੀ ਦਾ, ਕਿਉਂਕਿ ਸੁੱਕੀ ਸੀ, ਲੇਪ ਕੀਤਾ। ਤੋਂ ਮੇਰਾ ਕਹਿਣ ਤੋਂ ਭਾਵ ਕਿ ਇਹ ਪਵਿੱਤਰ ਸਰੋਵਰਾਂ ਦੀ ਜਿਹੜੀ ਸੇਵਾ ਆ ਇਹ ਕਰਮਾਂ ਨਾਲ ਹਿੱਸੇ ਆਉਂਦੀ ਆ, ਤੇ Gurdwara Kaulsar Sahib ਇਹਦੀ ਅੱਜ ਜਿਹੜੀ ਆ ਇਹ ਪਵਿੱਤਰ ਸਰੋਵਰ ਦੀ ਉਹ ਕਾਰ ਸੇਵਾ ਆਰੰਭ ਹੋਈ ਆ। ਸੋ ਮੈਂ ਸਾਰੀਆਂ ਸੰਗਤਾਂ ਨੂੰ ਬਹੁਤ ਬਹੁਤ ਵਧਾਈ ਵੀ ਦਿੰਦਾ ਤੇ ਕਾਮਨਾ ਵੀ ਕਰਦਾ ਕਿ ਜਿੰਨੇ ਵੀ ਮਾਈ ਭਾਈ ਵੱਧ ਤੋਂ ਵੱਧ ਇਹਦਾ ਆਪਣਾ ਯੋਗਦਾਨ ਪਾ ਕੇ ਇਸ ਇਹ ਕਾਰ ਸੇਵਾ ਬਾਬਾ ਗੁਰਇਕਬਾਲ ਸਿੰਘ ਜੀ ਬੀਬੀ ਕੌਲਾਂ ਦਾ ਜਿਹੜੇ ਸਥਾਨ ਦੇ ਵਿੱਚ ਜਿਹੜੇ ਆਪਣੇ ਉਸੇ ਹੀ ਸਥਾਨ ਤੇ ਸੇਵਾ ਵੀ ਕਰਵਾਉਂਦੇ ਨਾਲ ਉਹਨਾਂ ਨੂੰ ਇਹ ਸੌਂਪੀ ਗਈ ਆ। ਤੇ ਮੇਰਾ ਲੱਗਦਾ ਜਿਵੇਂ ਸੰਗਤ ਦਾ ਉਤਸ਼ਾਹ ਆ, ਇਹ ਥੋੜੇ ਕੁ ਦਿਨਾਂ ਦੇ ਵਿੱਚ ਜਿਹੜੀ ਆ ਉਹ ਸੰਪੂਰਨ ਹੋ ਜਾਣੀ ਆ।
Kaulsar Sahib ਜੀ ਦੀ ਸ਼੍ਰੋਮਣੀ ਕਮੇਟੀ ਵੱਲੋਂ ਇਹ ਸਰੋਵਰ ਦੀ ਕਾਰ ਸੇਵਾ ਜਿਹੜੀ ਹੈ ਜੀ ਉਹ ਸੌਂਪੀ ਗਈ ਹੈ ਤੇ ਸੰਗਤਾਂ 'ਚ ਬਹੁਤ ਉਤਸ਼ਾਹ ਹੈ। ਸ਼ਾਇਦ ਕੱਲ੍ਹ ਦਾ ਅੱਧਾ ਦਿਨ ਹੀ ਲੱਗੇ, ਅੱਜ ਵੀ ਕਾਰਜ ਕਾਫੀ ਸਾਰਾ ਹੋ ਜਾਣਾ ਫਤਿਹ। ਸਾਰੇ ਸਿੰਘ ਸਾਹਿਬਾ ਜੀ ਨੇ, ਹੋਰਨਾਂ ਨੇ ਆਪ ਆ ਕੇ ਇਸ ਸਮੇਂ ਨੂੰ ਸਾਨੂੰ ਸਾਰਿਆਂ ਨੂੰ ਨਿਵਾਜਿਆ। ਆਪ ਜੀ ਅਰਦਾਸ ਕਰਿਓ, ਸਾਰੀਆਂ ਸੰਗਤਾਂ ਇਸੇ ਤਰ੍ਹਾਂ ਪ੍ਰੇਮ ਸ਼ਰਧਾ ਦੇ ਨਾਲ।
ਤੋਂ ਕੋਈ ਰੰਗ ਰੋਗਨ ਵੀ ਕੀਤਾ?
ਹਾਂਜੀ, ਉਹ ਕੀਤਾ ਜਾਏਗਾ ਜੀ। ਹਾਂਜੀ, ਪਹਿਲੇ ਰੰਗ ਤਕਰੀਬਨ ਸਾਰਾ ਸਮਾਨ ਰੰਗ ਰੋਗਨ ਦਾ ਵੀ ਆ ਚੁੱਕਾ ਹੈ। ਕਾਰ ਸੇਵਾ ਤੋਂ ਬਾਅਦ ਜਿਹੜਾ ਇਹ ਥੱਲਵੇਂ ਤਿੰਨ ਚਾਰ ਪੌੜ ਨਹੀਂ ਕਰੀਦੇ, ਉਤਲੇ ਸਾਰੇ ਦਸ ਬਾਰਾਂ ਪੌੜ ਜਿਹੜੇ ਆ।
ਕਿੰਨੇ ਦਿਨਾਂ 'ਚ ਸਾਰੀ ਸੇਵਾ ਸੰਪੰਨ ਹੋ ਜਾਏਗੀ?
ਇਹ ਸੇਵਾ ਦੋ ਕੁ ਦਿਨਾਂ 'ਚ ਹੋ ਜਾਣੀ ਸੰਪੂਰਨ, ਜਿਹੜੀ ਥੱਲੇ ਕਾਰ ਸੇਵਾ ਜਿਹੜੀ ਫਿਰ ਆਪਾਂ ਜਲ ਛੱਡ ਦੇਣਾ ਤਿੰਨ ਚਾਰ ਪੌੜਾਂ ਤੱਕ। ਉਸ ਤੋਂ ਬਾਅਦ ਜਿਹੜੀ ਰੰਗ ਰੋਗਨ ਦੀ ਸੇਵਾ ਨੂੰ ਅੱਠ ਦਸ ਦਿਨ ਲੱਗਣਗੇ, ਤੀਹ ਚਾਲੀ ਬੰਦਿਆਂ ਦੀ ਟੀਮ, ਕਿਉਂਕਿ ਜਿਹੜਾ ਸਰੋਵਰ ਦੇ ਪੌੜਾਂ ਨੂੰ ਰੰਗ ਹੁੰਦਾ ਨਾ ਜੀ ਪਾਣੀ 'ਚ, ਇਹ
ਕਿੰਨਾ ਕੁ ਕਰਮਾਂ ਵਾਲਾ ਮੰਨਦੇ ਹੋ ਕਿ ਇਹ ਸੇਵਾ ਤੁਹਾਡੇ ਲੇਖੇ ਆਈ ਹੈ?
ਇਹ ਬਹੁਤ ਬਹੁਤ ਵੱਡੇ ਭਾਗ ਸਤਿਗੁਰੂ ਸੱਚੇ ਪਾਤਸ਼ਾਹ ਨੇ ਨਵਾਜਿਆ ਜੀ, ਗਰੀਬਾਂ ਨੂੰ ਨਵਾਜਿਆ ਜੀ। ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਅੱਜ ਆਪਣੇ ਗੁਰਦੁਆਰਾ ਕੌਲਸਰ ਦਾ ਜਿਹੜਾ ਬੀਬੀ ਗੁਰਦੁਆਰਾ ਕੌਲਾਂ ਜੀ ਦਾ ਸਰੋਵਰ ਆ, ਉਹਦੀ ਕਾਰ ਸੇਵਾ ਸ਼ੁਰੂ ਹੋਈ ਆ। ਬਹੁਤ ਸਾਰੀ ਸੰਗਤ ਇਸ ਸੇਵਾ ਵਿੱਚ ਹਾਜ਼ਰ ਹੋਈ ਆ, ਜਿੱਥੇ ਸਾਡੇ ਬਹੁਤ ਹੀ ਸਤਿਕਾਰਯੋਗ ਸਿੰਘ ਸਾਹਿਬਾਨ ਜਥੇਦਾਰ Giani Raghbir Singh ਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਗ੍ਰੰਥੀ ਸਿੰਘ, ਮਾਨਯੋਗ ਪ੍ਰਧਾਨ ਸਾਹਿਬ ਭਾਈ ਹਰਜਿੰਦਰ ਸਿੰਘ ਜੀ ਧਾਮੀ, ਉਹ ਵਿਸ਼ੇਸ਼ ਤੌਰ ਤੇ ਇਹ ਸੇਵਾ ਦੇ ਆਰੰਭਤਾ ਵਿੱਚ ਹਾਜ਼ਰ ਹੋਏ ਨੇ। ਉੱਥੇ ਮੈਂ ਜਿੱਥੇ ਮੈਂ ਇਹਨਾਂ ਨੂੰ ਵਧਾਈ ਦਿੰਦਾ, ਉੱਥੇ ਮੈਂ ਸਾਰੀ ਸੰਗਤ ਨੂੰ ਵਧਾਈ ਦਿੰਦਾ, ਕਿਉਂਕਿ ਕਰਮਾਂ ਵਾਲਿਆਂ ਨੂੰ ਇਹ ਸੇਵਾ ਮਿਲਦੀ ਆ। ਮੈਂ ਸਾਰੀ ਸੰਗਤ ਜੋ ਅੱਜ ਇੱਥੇ ਸੇਵਾ ਵਿੱਚ ਹਾਜ਼ਰ ਹੋਈ ਆ, ਉਹਨਾਂ ਨੂੰ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ। ਸੰਗਤਾਂ ਦੇ ਉਤਸ਼ਾਹ ਤੋਂ ਲੱਗਦਾ ਵੀ ਇਹ ਘੱਟੋ ਘੱਟ ਤਿੰਨ ਚਾਰ ਦਿਨਾਂ ਦੇ ਵਿੱਚ ਇਹ ਸੇਵਾ ਜਿਹੜੀ ਹੈ ਮੁਕੰਮਲ ਹੋ ਜਾਣੀ ਆ ਜੀ।
ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ। ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ। ਸਤਿਨਾਮ
ਜੈਕਾਰਿਆਂ ਦੀ ਗੂੰਜ 'ਚ ਅੱਜ ਇਹ ਕਾਰ ਸੇਵਾ ਆਰੰਭ ਹੋਈ ਹੈ।
ਪਾਤਸ਼ਾਹ ਜੀ, ਆਪ ਜੀ ਦੇ ਪਾਵਨ ਪਵਿੱਤਰ ਗੁਰਬਾਣੀ ਦੇ ਫਰਮਾਨ ਹਨ, ਸੇਵਕ ਕੋ ਸੇਵਾ ਬਨ ਆਈ, ਹੁਕਮ ਬੂਝ ਪਰਮ ਗਤ ਪਾਈ। ਸਾ ਸੇਵਾ ਕੀਤੀ ਸਫਲ ਹੈ, ਜਿਤ ਸਤਿਗੁਰ ਕਾ ਮਨ ਮੰਨੇ। ਜਾਂ ਸਤਿਗੁਰ ਕਾ ਮਨ ਮੰਨਿਆ ਤਾ ਪਾਪ ਕਸਮਲ ਭੰਨੇ। ਦੀਨ ਦਿਆਲ ਸਤਿਗੁਰੂ ਸੋਢੀ ਸੁਲਤਾਨ ਪਿਤਾ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਸਾਹਿਬ ਜੀਓ, ਆਪ ਜੀ ਦੇ ਮੁਬਾਰਕ ਅਸਥਾਨ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਨਾਲ ਸੰਬੰਧਿਤ Gurdwara Kaulsar Sahib ਜੀ ਦੇ ਪਾਵਨ ਪਵਿੱਤਰ ਅਸਥਾਨਾਂ ਦੇ ਸਰੋਵਰਾਂ ਦੀਆਂ ਸੇਵਾਵਾਂ ਆਪ ਜੀ ਦੇ ਦਰ ਘਰ ਦੇ ਸੇਵਕ ਬੀਬੀ ਕੌਲਾਂ ਜੀ ਭਲਾਈ ਕੇਂਦਰ ਟਰਸਟ ਭਾਈ ਸਾਹਿਬ ਭਾਈ ਗੁਰ ਇਕਬਾਲ ਸਿੰਘ ਜੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ੍ਰੀ ਦਰਬਾਰ ਸਾਹਿਬ ਜੀ ਦੇ ਸਮੁੱਚੇ ਪ੍ਰਬੰਧ ਵੱਲੋਂ ਬੇਅੰਤ ਸੰਗਤਾਂ ਦੇ ਸਹਿਯੋਗ ਦੇ ਨਾਲ ਆਰੰਭ ਕਰਨ ਤੋਂ ਪਹਿਲਾਂ ਗੁਰਮਤਿ ਦੀਵਾਨ ਸਜੇ। ਸਜੇ ਹੋਏ ਦੀਵਾਨਾਂ ਵਿੱਚ ਗੁਰਬਾਣੀ ਦਾ ਕੀਰਤਨ, ਗੁਰਬਾਣੀ ਦੇ ਜਾਪ ਹੋਏ। ਗੁਰੂ ਜਸ ਕਰਦਿਆਂ ਬੇਅੰਤ ਭੁੱਲਾਂ ਦੀ ਮੁਆਫੀ ਬਖਸ਼ਣੀ, ਦਰ ਆਈ ਸੰਗਤ ਦੀ ਹਾਜ਼ਰੀ, ਤਿਲ ਫੁੱਲ ਭੇਟਾਵਾਂ ਦਰ ਤੇ ਪ੍ਰਵਾਨ ਕਰਨੀਆਂ। ਇਹਨਾਂ ਸੇਵਾਵਾਂ ਵਿੱਚ ਜਿਨ੍ਹਾਂ ਸੰਗਤਾਂ ਨੇ ਮਨ ਧਨ ਤਨ ਕਰਕੇ ਸੇਵਾਵਾਂ ਕਰ ਰਹੇ ਹਨ, ਸਭਨਾਂ ਦੀਆਂ ਸੇਵਾਵਾਂ ਹਾਜ਼ਰੀਆਂ ਆਪਣੇ ਦਰ ਤੇ ਪ੍ਰਵਾਨ ਕਰਨੀਆਂ। ਸੀਸ ਤੇ ਮਿਹਰ ਭਰਿਆ ਹੱਥ ਰੱਖ ਕੇ ਇਹ ਕਾਰਜ ਆਪ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਮਰਾ ਆਗਿਆ ਭਈ ਅਕਾਲ ਕੀ, ਸਭ ਸਿੱਖਣ ਕੋ ਹੁਕਮ ਹੈ।
ਸਤਨਾਮ। ਹਾਂ, ਸੰਗਤਾਂ ਜੈਕਾਰਾ ਬੁਲਾਓ ਗੱਜ ਕੇ। ਬਹੁਤ ਸ਼ੁਕਰਾਨੇ ਮਹਾਰਾਜ ਜੀ, ਸਮਾਂ ਬਖਸ਼ਿਆ। ਹੁਣ ਬੋਲੇ ਸੋ ਨਿਹਾਲ। ਸਿੰਘ ਸਾਹਿਬ ਗਿਆਨੀ ਗੁਰਮਿੰਦਰ ਸਿੰਘ ਜੀ।
ਕਮੇਟੀ ਪ੍ਰਧਾਨ ਐਡਵੋਕੇਟ ਰਜਿੰਦਰ ਸਿੰਘ ਧਾਮੀ, ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਦਾ ਜਿਹੜਾ ਟੱਪ ਲਾਇਆ ਗਿਆ ਹੈ, ਜੈਕਾਰਿਆਂ ਦੀ ਗੂੰਜ 'ਚ ਅੱਜ ਇਹ ਕਾਰ ਸੇਵਾ ਆਰੰਭ ਹੋਈ ਹੈ।
ਸਰੋਵਰਾਂ ਦੀ ਕਾਰ ਸੇਵਾ ਬਹੁਤ ਮੈਂ ਕਹਿ ਲਵਾਂ ਕਰਮਾਂ ਵਾਲੇ ਸਰੀਰਾਂ ਦੇ ਹਿੱਸੇ ਆਉਂਦੀ ਆ, ਤੇ ਅੱਜ ਇਹ ਕਾਰ ਸੇਵਾ ਦੀ ਪ੍ਰਾਰੰਭਤਾ ਅਰਦਾਸ ਕਰਕੇ।